ਹੈਲੋ, ਹਾਂਜੀ, sat Shree aakal ji ਤੁਹਾਨੂੰ ਸਾਰਿਆਂ ਨੂੰ। Gurleen Mehra vlog ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ, ਪ੍ਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਹਾਂਜੀ, ਆਪਾਂ ਵੀਡੀਓ ਸ਼ੂਟ ਕਰਨ ਲੱਗੇ ਹਾਂ ਜੀ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਹਾਂਜੀ, ਇਹ ਹੈਗੇ ਆਪਣੇ ਰਾਸ਼ਟਰੀ ਪੰਛੀ ਮੋਰ, ਜਿਹੜੇ ਕਿ ਅੱਜ ਕੱਲ੍ਹ ਦੇਖਣ ਨੂੰ ਬਹੁਤ ਘੱਟ ਮਿਲਦੇ ਆ ਜੀ। ਅੱਗੇ ਜੀ ਕਿੰਨੇ ਹੁੰਦੇ ਸੀਗੇ ਪਿੰਡਾਂ ਸ਼ਹਿਰਾਂ 'ਚ। ਸ਼ਹਿਰਾਂ 'ਚ ਤਾਂ ਆਪਾਂ ਕਹਿੰਦੇ ਹਾਂ, ਅੱਜ ਕੱਲ੍ਹ ਤਾਂ ਨਾ ਪਿੰਡਾਂ 'ਚ ਵੀ ਨਹੀਂ ਦੇਖਣ ਨੂੰ ਮਿਲਦੇ ਹੈਗੇ। ਅੱਗੇ ਨਹੀਂ ਪਿੰਡਾਂ 'ਚ ਐਡੇ ਐਡੇ ਵੱਡੇ ਵੱਡੇ ਦਰੱਖਤ ਹੁੰਦੇ ਸੀ ਨਾ, ਜਿਵੇਂ ਆਹ ਪਿੱਪਲ ਵਗੈਰਾ, ਬੋਹੜ, ਉਹਨਾਂ 'ਤੇ ਨਾ ਬਹੁਤ ਮੋਰ ਆਉਂਦੇ ਹੁੰਦੇ ਸੀ, ਤੋਤੇ, ਮੋਰ, ਬਾਕੀ ਹੋਰ ਜਾਨਵਰ ਜੀ। ਅੱਜ ਕੱਲ੍ਹ ਤਾਂ ਨਾ ਅਲੋਪ ਹੀ ਹੋ ਚੁੱਕੇ ਆ, ਦੇਖਣ ਨੂੰ ਮਿਲਦੇ ਹੀ ਨਹੀਂਗੇ। ਅਤੇ ਇਹ ਵੀ ਨਾ ਆਪਾਂ ਨਾ ਵੀਡੀਓ ਬਣਾਈ ਸੀ ਜੀ, ਆਪਾਂ ਦਸਵੀਂ 'ਤੇ ਗਏ ਸੀ ਨਾ, ਬਾਗ ਦੀ ਵੀਡੀਓ ਬਣਾਈ ਸੀ, ਅਤੇ ਉਹ ਵਾਲੇ ਬਾਗ ਦੀ ਇਹ ਵੀਡੀਓ ਆ ਜੀ। ਅਤੇ ਅੱਜ ਕੱਲ੍ਹ ਬਹੁਤ ਘੱਟ ਦੇਖਣ ਨੂੰ ਮਿਲਦੇ ਆ ਨਾ, ਅਤੇ ਇਹ ਡਰਦੇ ਵੀ ਵਿਚਾਰੇ ਹੁਣ ਬਹੁਤ ਨੇ, ਕਿਉਂਕਿ ਜੰਗਲ 'ਚ ਨਾ ਉਹ ਖੜਕਾ ਜਿਹਾ ਕਰ ਦਿੰਦੇ, ਫਿਰ ਇਹ ਉੱਧਰ ਜਾਂਦੇ ਨਹੀਂਗੇ, ਫਿਰ ਇੱਧਰਲੀ ਸਾਈਡ ਰਹਿੰਦੇ ਜੇ। ਆਪਾਂ ਦਸਵੀਂ 'ਤੇ ਵੀ ਗਏ ਸੀ, ਇਹ ਉੱਥੋਂ ਦੀ ਵੀਡੀਓ ਆ ਜੀ, ਉਹੀ ਬਾਗ ਦੀ ਜੀ। ਪਰ ਉਸ ਟਾਈਮ ਇਹ ਹੈ ਨਹੀਂ ਸੀਗੇ, ਕਿਉਂਕਿ ਉਸ ਦਿਨ ਸੰਗਤ ਬਹੁਤ ਜ਼ਿਆਦਾ ਸੀਗੀ ਨਾ, ਇਸ ਕਰਕੇ ਇਹ ਇੱਧਰਲੀ ਸਾਈਡ ਨਹੀਂ ਸੀ ਆਏ ਹੈਗੇ, ਡਰਦੇ ਸੀਗੇ। ਹੁਣ ਸ਼ਾਂਤੀ ਹੈ, ਇਸ ਕਰਕੇ ਜੀ ਇਹ ਇੱਧਰਲੀ ਸਾਈਡ ਆ ਗਏ ਜੀ। ਚੋਗਾ ਪਾਇਆ ਹੋਇਆ ਤੇ ਉਹ ਚੁਗ ਰਹੇ ਨੇ ਜੀ। ਤੇ ਹਾਂਜੀ, ਸਾਰੇ ਜਣੇ ਦੱਸਿਓ ਜੀ, ਛੋਟੇ ਹੁੰਦੇ ਨਾ ਕੌਣ ਕੌਣ ਇੱਦਾਂ ਕਰਦਾ ਹੁੰਦਾ ਸੀ। ਅਸੀਂ ਜਦੋਂ ਸਕੂਲ ਜਾਂਦੇ ਹੁੰਦੇ ਸੀ ਨਾ, ਅਸੀਂ ਬਹੁਤ ਮੋਰ ਦੇਖਣੇ ਰਸਤੇ 'ਚ, ਜਿੰਨੇ ਵੀ ਮੋਰ ਦੇਖ ਲੈਣੇ ਨਾ, ਸਾਨੂੰ ਐਂ ਹੁੰਦਾ ਸੀ ਹਾਏ ਓਨੇ ਪੀਰੀਅਡਾਂ 'ਚ ਅੱਜ ਆਪਣੇ ਕੁਛ ਨਹੀਂ ਮੈਡਮ ਕਹਿਣਗੇ ਵੀ ਨਹੀਂ, ਜਿਵੇਂ ਆਪਾਂ ਨੂੰ ਟੈਸਟ ਵਗੈਰਾ ਹੁੰਦਾ ਸੀ, ਡਰ ਲੱਗਦਾ ਸੀ ਮੈਡਮਾਂ ਤੋਂ ਵੀ ਕੁੱਟ ਵਗੈਰਾ ਪਊਗੀ। ਫਿਰ ਦੇਖ ਲੈਣੇ ਵੀ ਹਾਏ ਮੈਂ ਇੰਨੇ ਮੋਰ ਦੇਖੇ ਆ, ਮੈਂ ਇੰਨੇ ਦੇਖ ਲਏ। ਅਤੇ ਆਪਾਂ ਨੂੰ ਤੋਤੇ ਵਗੈਰਾ ਵੀ ਗਿਣਨ ਨੂੰ ਕਿੰਨੇ ਆਪਾਂ ਗਿਣਦੇ ਹੁੰਦੇ ਸੀਗੇ ਅੱਗੇ, ਕਿੰਨੇ ਤੋਤਿਆਂ ਦੀਆਂ ਡਾਰਾਂ ਆਉਣੀਆਂ ਜਾਣੀਆਂ। ਅੱਜ ਕੱਲ੍ਹ ਤਾਂ ਜੀ ਦੇਖਣ ਨੂੰ ਹੀ ਨਹੀਂ ਇਹ ਮਿਲਦੇ ਹੈਗੇ ਵੀ ਤੋਤੇ ਵਗੈਰਾ ਜਾਂ ਮੋਰ ਹੈ ਨਾ, ਅੱਗੇ ਪਹਿਲੋਂ ਕਿੰਨੇ ਹੁੰਦੇ ਸੀਗੇ। ਅਤੇ ਭਾਜੀ ਪਾਣੀ ਪਾ ਕੇ ਗਏ ਜੀ ਇਹਨਾਂ ਨੂੰ, ਜਾਨਵਰਾਂ ਨੂੰ। ਅਤੇ ਇਹਨਾਂ ਤੋਂ ਘੱਟ ਡਰਦੇ ਆ, ਡਰਦੇ ਤਾਂ ਹੈਗੇ ਆ ਜੀ ਇਹਨਾਂ ਤੋਂ ਵੀ, ਪਰ ਖੜਕਾ ਸੁਣ ਕੇ ਭੱਜ ਲੈਂਦੇ ਨੇ। ਪਰ ਫਿਰ ਵੀ ਇਹ ਥੋੜ੍ਹੇ ਜਿਹੇ ਇਹਨਾਂ ਤੋਂ ਘੱਟ ਡਰਦੇ ਆ, ਕਿਉਂਕਿ ਇਹਨਾਂ ਨੂੰ ਪਤਾ ਨਾ ਜੀ ਇਹ ਰੋਜ਼ ਹੀ ਇਹਨਾਂ ਨੂੰ ਚੋਗਾ ਪਾਉਣ ਆਉਂਦੇ ਆ, ਪਾਣੀ ਵਗੈਰਾ ਪਾ ਕੇ ਜਾਂਦੇ ਆ ਜੀ। ਹਾਂਜੀ, ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀ ਨਾ ਵੀ ਦਸਵੀਂ ਇੱਥੇ ਭਰਦੀ ਹੁੰਦੀ ਆ, ਆਪਾਂ ਪਹਿਲੋਂ ਆਏ ਸੀ ਨਾ ਦਸਵੀਂ ਨੂੰ ਇੱਥੇ, ਇਹ ਉਹੀ ਜਗ੍ਹਾ ਵੀ ਇਹ ਦਸਵੀਂ ਵਾਲੀ ਜੀ, ਜਿੱਥੇ ਆਪਾਂ ਪਹਿਲੋਂ ਮੱਥਾ ਟੇਕ ਕੇ ਗਏ ਸੀ ਦਸਵੀਂ 'ਤੇ ਜੀ। ਇਹ ਉਹੀ ਜਗ੍ਹਾ ਵੀ ਇੱਥੇ ਜੀ ਸਾਲ ਬਾਅਦ ਦਸਵੀਂ ਭਰਦੀ ਹੈ ਜੀ।
ਤੇ ਭਾਜੀ ਇੱਥੇ ਆ ਕੇ ਨਾ ਜਾਨਵਰਾਂ ਨੂੰ ਪਾਣੀ ਵਗੈਰਾ ਪਾ ਜਾਂਦੇ ਨੇ ਜੀ। ਇਹ ਉਹ ਜਗ੍ਹਾ ਵਾ ਜੀ ਜਿੱਥੇ ਆਪਾਂ ਲੰਗਰ ਛਕਿਆ ਸੀਗਾ। ਇਹ ਉੱਥੇ ਚੋਗਾ ਚੋਗ ਰਹੇ ਨੇ ਜੀ ਮੋਰ। ਤੇ ਉਦੋਂ ਤਾਂ ਬਹੁਤ ਜ਼ਿਆਦਾ ਸੰਗਤ ਕਰਕੇ ਜੀ ਇਹ ਮੋਰ ਵਿਚਾਰੇ ਆਏ ਨਹੀਂ ਗੇ। ਅੱਜ ਦੇਖੋ ਨਾ ਕਿੰਨੇ ਸੋਹਣੇ ਲੱਗਦੇ ਆ ਬਾਗ 'ਚ। ਦੇਖੋ, ਇਹ ਨਾਲ ਹੀ ਬਾਗ ਸੀਗਾ ਜੀ, ਆਪਾਂ ਵੀਡੀਓ ਵੀ ਪਾਈ ਹੋਈ ਆ। ਤੇ 10ਵੀਂ ਤੇ ਆਪਾਂ ਮੱਥਾ ਟੇਕ ਕੇ ਗਏ ਸੀ, ਉਸ ਤੋਂ ਬਾਅਦ ਆਪਾਂ ਵੀਡੀਓ ਪਾਈ ਸੀ। ਤੇ ਆ ਇਹਨਾਂ ਲਈ ਵੀ ਨਾ ਪਾਣੀ ਭਰ ਕੇ ਰੱਖਿਆ ਹੈ ਨਾ ਭਾਜੀ, ਰੋਜ਼ ਹੀ ਸਵੇਰੇ ਆ ਕੇ ਇਹਨਾਂ ਨੂੰ ਪਾਣੀ ਪਾ ਜਾਂਦੇ ਆ ਜੇ, ਚੋਗਾ ਵਗੈਰਾ ਪਾ ਜਾਂਦੇ ਆ। ਤੇ ਇਹਨਾਂ 'ਚ ਪਾਣੀ ਭਰ ਕੇ ਰੱਖਿਆ ਹੋਇਆ ਜੀ। ਤੇ ਵੈਸੇ ਡਰਦੇ ਬਹੁਤ ਨੇ ਜੀ। ਆਪਾਂ ਨਾ ਭਾਜੀ ਨੇ ਵੀ ਨਾ ਵੀਡੀਓ ਕੈਮਰੇ ਨਾਲ ਬਹੁਤ ਹੌਲੀ ਹੌਲੀ ਬਣਾਈ ਸੀਗੀ ਨਾ ਖੜਕਾ ਨਾ ਹੋਵੇ। ਇਹ ਖੜਕਾ ਸੁਣ ਕੇ ਨਾ ਭੱਜ ਲੈਂਦੇ ਆ ਨਾ। ਡਰ ਹੁਣ ਇਹਨਾਂ ਜਾਨਵਰਾਂ 'ਚ ਵੀ ਕਿੰਨਾ ਪੈ ਗਿਆ ਨਾ, ਵੀ ਅੱਗੇ ਕਿੰਨੇ ਜਾਨਵਰ ਵੀ ਕਿੰਨੇ ਇਹਨਾਂ ਨੂੰ ਹੁੰਦਾ ਸੀ ਵੀ ਚੋਗਾ ਪਾਉਂਦੇ ਆ ਨਾ, ਵੀ ਇਹ ਵੀ ਪਿਆਰ ਕਰਦੇ, ਪਰ ਹੁਣ ਇਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਨਾ ਵੀ ਅੱਜ ਕੱਲ੍ਹ ਚੋਗਾ ਘੱਟ ਤੇ ਬੰਦਾ ਨਾ ਜ਼ਿਆਦਾ ਇਹਨਾਂ ਨੂੰ ਨੁਕਸਾਨ ਕਰਦਾ, ਵਿਚਾਰੇ ਡਰਦੇ ਨੇ।
ਮਾਰ ਦੇ ਝਾੜੂ ਜਾ।
ਮੋਰਾਂ ਦੀਆਂ ਨਾ ਆਵਾਜ਼ਾਂ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ ਨਾ। ਤੇ ਭਾਜੀ ਪਹਿਲਾਂ ਨਾ ਸਵੇਰੇ ਇੱਥੋਂ ਸਾਫ਼ ਕਰ ਦਿੰਦੇ ਆ, ਝਾੜੂ ਵਗੈਰਾ ਲਾ ਦਿੰਦੇ ਆ, ਉਸ ਤੋਂ ਬਾਅਦ ਜੀ ਇਹਨਾਂ ਨੂੰ ਚੋਗਾ ਪਾਉਂਦੇ ਨੇ। ਵੀ ਰੋਜ਼ ਹੀ ਆ ਕੇ ਸਵੇਰੇ ਸਵੇਰੇ ਇਹਨਾਂ ਨੂੰ ਪਾ ਕੇ ਜਾਂਦੇ ਆ ਜੀ, ਪਾਣੀ ਵਗੈਰਾ ਪਾ ਜਾਂਦੇ ਆ ਜੀ ਇਹਨਾਂ ਨੂੰ, ਜਾਨਵਰਾਂ ਨੂੰ। ਹਾਂਜੀ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਹੁਣ ਕਿੰਨਾ ਕਿੰਨਾ ਦੇ ਇੱਥੇ ਵੀ ਤੁਹਾਨੂੰ ਮੋਰ ਦੇਖਣ ਨੂੰ ਮਿਲਦੇ ਆ ਜੀ। ਸਾਡੇ ਤਾਂ ਹੁਣ ਇੱਧਰ ਬਹੁਤ ਘੱਟ ਮਿਲਦੇ ਆ, ਸਿਰਫ ਇੱਕ ਖੇੜੀ ਆ ਜੀ, ਜੰਗਲ, ਉਹ ਬਾਗ, ਕਹਿਣ ਦਾ ਮਤਲਬ ਜੰਗਲ ਨਿਕਲ ਜਾਂਦਾ ਮੂੰਹ 'ਚੋਂ, ਬਾਗ ਵੀ ਉੱਥੇ ਜ਼ਰੂਰ ਹੁੰਦੇ ਆ ਨਾ। ਅੱਗੇ ਸਾਡੇ ਜਿਵੇਂ ਕਿ ਪਿੰਡਾਂ 'ਚ ਵੀ ਹੁੰਦੇ ਸੀਗੇ, ਲੁਧਿਆਣੇ ਜਦੋਂ ਅਸੀਂ ਪੜ੍ਹਨ ਜਾਂਦੇ ਸੀ ਬਹੁਤ ਦੇਖਣ ਨੂੰ ਮਿਲਦੇ ਸੀ, ਪਰ ਹੁਣ ਨਹੀਂ ਮਿਲਦੇ ਜੀ। ਭਾਜੀ ਦਾ ਨਾ ਆਪਣਾ ਲੱਕੜੀ ਦਾ ਕੰਮ ਆ। ਸਵੇਰੇ ਸਵੇਰੇ ਪਰ ਚੋਗਾ ਜ਼ਰੂਰ ਪਾ ਕੇ ਜਾਂਦੇ ਨੇ, ਉਸ ਤੋਂ ਬਾਅਦ ਇਹ ਕੰਮ ਤੇ ਜਾਂਦੇ। ਇਹਨਾਂ ਦਾ ਲੱਕੜੀ ਦਾ ਕੰਮ ਆ ਜੀ। ਪਲੀਜ਼ ਕਮੈਂਟ ਕਰਕੇ ਦੱਸਣਾ ਜੀ, ਬਚਪਨ 'ਚ ਕੌਣ ਕੌਣ ਹੈ ਨਾ ਮੋਰ ਮੋਰਨੀਆਂ ਨੂੰ ਗਿਣਦਾ ਹੁੰਦਾ ਸੀ ਜਾਂ ਤੋਤੇ ਵਗੈਰਾ ਨੂੰ ਗਿਣਦੇ ਹੁੰਦੇ ਸੀ ਨਾ। ਅਸੀਂ ਤਾਂ ਸਕੂਲ ਜਾਣ ਲੱਗੇ ਜੀ ਬਹੁਤ ਗਿਣਦੇ ਹੁੰਦੇ ਸੀਗੇ ਵੀ ਇੰਨੇ ਮੈਂ ਮੋਰ ਦੇਖ ਲਏ, ਇੰਨੇ ਮੈਂ ਤੋਤੇ ਦੇਖ ਲਏ, ਹੈ ਨਾ। ਵੀ ਬਹੁਤ ਹੁੰਦਾ ਸੀਗਾ ਵੀ ਦੇਖਦੇ। ਅੱਜ ਕੱਲ੍ਹ ਤਾਂ ਬੱਚਿਆਂ ਨੂੰ ਪਹਿਲੀ ਗੱਲ ਪਤਾ ਹੀ ਨਹੀਂਗਾ, ਆਟੋਆਂ 'ਚ ਜਾਂਦੇ ਆ, ਆਟੋਆਂ 'ਚ ਆ ਜਾਂਦੇ ਆ, ਕਿਉਂਕਿ ਆਪਾਂ ਪੈਦਲ ਜਾਂਦੇ ਹੁੰਦੇ ਸੀ, ਇੱਕ ਪਿੰਡ ਛੱਡ ਕੇ ਦੂਜੇ ਪਿੰਡ ਅਸੀਂ ਜਾਂਦੇ ਹੁੰਦੇ ਸੀਗੇ ਜੀ।
ਤਕਰੀਬਨ ਨਾ ਬਹੁਤ ਘੱਟ ਦੇਖਣ ਨੂੰ ਮਿਲਦੇ ਆ ਜੀ ਹੁਣ ਤਾਂ ਨਾ, ਹੁਣ ਤਾਂ ਮਸਾਂ ਹੀ ਮਿਲਦੇ ਆ ਜੀ ਦੇਖਣ। ਇੱਕ ਆਹ ਟਾਵਰਾ ਵਗੈਰਾ ਨੇ ਤਾਂ ਸਾਰੇ ਹੀ ਜਾਨਵਰ ਜੀ ਅਲੋਪ ਕਰਤੇ। ਜਿਵੇਂ ਅੱਗੇ ਕਾਂ ਵਗੈਰਾ ਵੀ ਕਿੰਨੇ ਦੇਖਣ ਨੂੰ ਮਿਲਦੇ ਹੁੰਦੇ, ਚਿੜੀਆਂ ਸਵੇਰੇ ਸਵੇਰੇ ਚੀਂ ਚੀਂ ਕਰਦੀਆਂ ਸੀ, ਹੁਣ ਤਾਂ ਸਾਰੇ ਜਾਨਵਰ ਅਲੋਪ ਹੋ ਗਏ। ਕਾਂ ਤਾਂ ਨਾ ਦੇਖਣ ਨੂੰ ਹੀ ਨਹੀਂ ਮਿਲਦੇ ਹੈਗੇ। ਜਿਵੇਂ ਪਹਿਲੋਂ ਵਾਲੇ ਕਾਲੇ ਕਾਂ ਹੁੰਦੇ ਸੀ, ਉਹ ਤਾਂ ਬਹੁਤ ਘੱਟ ਦੇਖਣ ਨੂੰ ਮਿਲਦੇ ਆ। ਹੁਣ ਇਹ ਨਵੇਂ ਜਿਹੇ ਆ ਗਏ ਪਹਾੜੀ ਕਾਂ ਜਿਹੇ, ਉਹ ਵੀ ਬਹੁਤ ਘੱਟ ਦੇਖਣ ਨੂੰ ਮਿਲਦੇ ਆ ਜੀ। ਹਾਂਜੀ, ਦੇਖੇ ਜਦੋਂ ਭਾਜੀ ਚੋਗਾ ਪਾ ਕੇ ਚਲੇ ਗਏ ਨਾ, ਜਦੀ ਮੋਰ ਆ ਜਾਣਗੇ ਨਾ। ਡਰਦੇ ਉਹ ਵੀ ਨੇੜੇ ਨਹੀਂ ਆਉਂਦੇ ਹੈਗੇ। ਵੈਸੇ ਫਿਰ ਵੀ ਇਹ ਤਾਂ ਰੋਜ਼ ਆਉਂਦੇ ਆ ਨਾ, ਇਹਨਾਂ ਤੋਂ ਥੋੜ੍ਹੇ ਘੱਟ ਡਰਦੇ ਆ। ਵੀ ਜਦੋਂ ਕੋਈ ਨਵਾਂ ਜਿਹਾ ਬੰਦਾ ਜਾਂਦਾ ਨਾ, ਫਿਰ ਤਾਂ ਜ਼ਿਆਦਾ ਡਰਦੇ ਨੇ ਜੀ। ਇਹਨਾਂ ਨੂੰ ਐਂ ਹੁੰਦਾ ਵੀ ਬਸ ਤੁਹਾਨੂੰ ਪਤਾ ਹੀ ਹੈ ਨਾ, ਜਾਨਵਰ ਵੀ ਆਪਣੇ ਵਾਂਗੂ ਆ ਨਾ, ਡਰ ਤਾਂ ਲੱਗਦਾ ਹੀ ਹੈ ਨਾ ਇਹਨਾਂ ਨੂੰ, ਐਂ ਹੁੰਦਾ ਵੀ ਕਿਤੇ ਫੜ ਹੀ ਨਾ ਲੈਣ, ਹੈ ਨਾ। ਹੁਣ ਵਾਲੇ ਬੱਚਿਆਂ ਅਤੇ ਪਹਿਲੋਂ ਵਾਲੇ ਬੱਚਿਆਂ 'ਚ ਨਾ ਕਿੰਨਾ ਫਰਕ ਆ। ਪਹਿਲੋਂ ਵਾਲੇ ਬੱਚੇ ਤਾਂ ਨਾ ਟਾਇਰਾਂ ਜਿਹੀਆਂ ਨਾਲ ਖੇਡਦੇ ਹੁੰਦੇ ਸੀ ਅਤੇ ਜਾਂ ਟੋਕਰੇ ਨਹੀਂ ਹੁੰਦੇ ਸੀ ਜਿਹੜੇ ਆਪਣੇ ਅੱਜ ਤੂੜੀ ਵਾਲੇ, ਤੂੜੀ ਤਾੜੀ ਪਾਉਂਦੇ ਹਾਂ, ਉਹਨਾਂ ਨਾਲ ਬੰਨ੍ਹ ਕੇ ਰੱਸੀ ਜਿਹੀ 'ਤੇ ਚੋਗਾ ਜਿਹਾ ਪਾ ਕੇ ਕਿਵੇਂ ਉਹਨਾਂ ਨਾਲ ਚਿੜੀਆਂ ਜਾਂ ਤੋਤੇ ਵਗੈਰਾ ਫੜ ਲੈਂਦੇ ਹੁੰਦੇ ਸੀ ਨਾ। ਇੱਦਾਂ ਦਾ ਕਿਹਨੇ ਕਿਹਨੇ ਜੀ ਕੀਤਾ ਆਪਣੇ ਬਚਪਨ 'ਚ? ਪਰ ਅੱਜ ਕੱਲ੍ਹ ਤਾਂ ਬੱਚਿਆਂ ਨੂੰ ਪਤਾ ਹੀ ਨਹੀਂ, ਜੇ ਪਤਾ ਵੀ ਆ ਤਾਂ ਪਹਿਲੀ ਗੱਲ ਅੱਜ ਕੱਲ੍ਹ ਹਾਂਜੀ, ਜੇਕਰ ਅੱਜ ਕੱਲ੍ਹ ਬੱਚਿਆਂ ਨੂੰ ਪਤਾ ਵੀ ਆ ਤਾਂ ਫਿਰ ਉਹ ਨਾ ਪੰਛੀ ਵਗੈਰਾ ਹੀ ਨਹੀਂ ਦੇਖਣ ਨੂੰ ਮਿਲਦੇ ਹੈਗੇ ਨਾ। ਪਰ ਪਹਿਲੋਂ ਵਾਲੇ ਬੱਚਿਆਂ ਨਾਲ ਅਤੇ ਹੁਣ ਵਾਲੇ ਬੱਚਿਆਂ 'ਚ ਬਹੁਤ ਫਰਕ ਆ। ਪਹਿਲੋਂ ਵਾਲੇ ਬੱਚੇ ਨਾ ਪੰਛੀਆਂ ਵਗੈਰਾ ਨਾਲ ਹੀ ਖੇਡਦੇ ਹੁੰਦੇ ਸੀਗੇ ਨਾ, ਅੱਜ ਕੱਲ੍ਹ ਬਹੁਤ ਘੱਟ। ਪਰ ਨਵਜੋਤ ਨੇ ਵੀ ਆਪਣਾ ਛੋਟਾ ਜਿਹਾ ਚੂਚਾ ਰੱਖਿਆ ਨਾ, ਆਪਾਂ ਤੁਹਾਨੂੰ ਦਿਖਾਇਆ ਸੀਗਾ ਨਾ। ਇਹ ਵੀ ਰੋਜ਼ ਨਬੂ ਉਹਨੂੰ ਚੋਗਾ ਪਾਉਂਦਾ। ਮੈਂ ਨਬੂ ਨੂੰ ਦੱਸਦੀ ਨੇ, ਮੈਂ ਕਿਹਾ ਨਬੂ, ਅੱਗੇ ਬਚਪਨ 'ਚ ਨਾ ਬੱਚੇ ਇੱਦਾਂ ਦੇ ਪੰਛੀਆਂ ਵਗੈਰਾ ਨਾਲ ਹੀ ਖੇਡਦੇ ਹੁੰਦੇ ਸੀਗੇ, ਅੱਜ ਕੱਲ੍ਹ ਤਾਂ ਨਵੀਆਂ ਨਵੀਆਂ ਖੇਡਾਂ ਜੀ। ਪਹਿਲਾਂ ਤਾਂ ਨਾ ਜਿਵੇਂ ਮਿੱਟੀ ਦੀ ਨਾ ਚਿੜੀਆਂ ਵਗੈਰਾ ਹੁੰਦੀਆਂ ਸੀ, ਉਹਦੇ 'ਚ ਸੀਟੀ ਵਗੈਰਾ ਹੁੰਦੀ ਸੀ ਨਾ, ਵੱਜਦੀ ਹੁੰਦੀ ਸੀਗੀ ਮਿੱਟੀ ਦੀਆਂ ਚਿੜੀਆਂ 'ਚ। ਅੱਜ ਕੱਲ੍ਹ ਤਾਂ ਜੀ ਸੀਟੀਆਂ ਵਗੈਰਾ ਵੀ ਨਵੇਂ ਤਰ੍ਹਾਂ ਦੀਆਂ ਆ ਗਈਆਂ ਪਲਾਸਟਿਕਾਂ ਦੀਆਂ। ਅੱਗੇ ਮਿੱਟੀ ਦੇ ਖਿਡੌਣੇ ਜਿਹੇ ਆਉਂਦੇ ਹੁੰਦੇ ਸੀਗੇ, ਚਿੜੀਆਂ, ਤੋਤੇ, ਅਤੇ ਉਹਨਾਂ ਵਿੱਚ ਸੀਟੀਆਂ ਵਗੈਰਾ ਵੱਜਦੀਆਂ ਹੁੰਦੀਆਂ ਸੀਗੀਆਂ ਨਾ। ਕਿੰਨੇ ਸੋਹਣੇ ਲੱਗਦੇ ਨਾ ਪੰਛੀ ਚੋਗਾ ਚੁਗਦੇ ਜੀ। ਹਾਂਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ ਜੀ।